ਹਾਂਜੀ, ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੀ ਤੇ ਪੰਜਾਬ ਦੇ ਲੋਕਾਂ ਦੀ, ਜਿਹੜਾ ਕਿ ਬਈ ਆਪਾਂ ਹੁਣ ਇਹ ਜਿਹੜੇ ਕਹਿੰਦੇ ਆ ਕੁਦਰਤੀ ਹੜ੍ਹ, ਇਹ ਕੁਦਰਤੀ ਹੜ੍ਹ ਨਹੀਂ ਹੈਗੇ, ਇਹ ਤਾਂ ਸਿਆਸਤੀ ਹੜ੍ਹ ਆ, ਜਿਹੜੇ ਕਿ ਆਪਾਂ ਕਹਿ ਦਈਏ ਕੋਈ ਸਿਆਸਤਾਂ ਸਰਕਾਰਾਂ ਦੀ, ਜਿਹੜਾ ਕਿ ਇਹ ਹੜ੍ਹਾਂ ਦਾ ਇੱਕ ਆਪਾਂ ਕਹਿ ਦਈਏ ਵੀ ਆਪਣੇ ਬੰਨਿਓ ਇਹ ਕੁਦਰਤੀ ਹੜ੍ਹ ਨਹੀਂ, ਮੀਂਹ ਦੇ ਪਾਣੀ ਨੂੰ ਕਹਿ ਸਕਦੇ ਹਾਂ ਆਪਾਂ। ਤੇ ਜਿਹੜੀ ਰਾਵੀ ਨਦੀ ਆ, ਸਤਲੁਜ ਦਰਿਆ ਤੇ ਇਹ ਬਿਆਸ ਦਰਿਆ, ਇਹ ਟੁੱਟਦੇ ਆ ਤਾਂ ਇਹਦੇ ਕਰਕੇ ਨੁਕਸਾਨ ਹੁੰਦਾ ਸਾਡੇ ਪੰਜਾਬੀਆਂ ਦਾ ਤੇ ਘਰਾਂ ਦੇ ਘਰ ਤਬਾਹ ਹੋ ਗਏ। ਛੋਟੇ ਛੋਟੇ ਬੱਚੇ ਕੋਠਿਆਂ ਤੇ ਬੈਠੇ ਆ ਤੇ ਬਜ਼ੁਰਗ ਜਿਹੜੇ ਕਿ ਕਈ ਤਾਂ ਘਰਾਂ ਦੇ ਵਿੱਚ ਥੱਲੇ ਲੱਪੇ ਥੱਲੇ ਨੱਪੇ ਗਏ ਡਿੱਗ ਡਿੱਗ ਕੇ, ਕਿਉਂਕਿ ਆਪਣੇ ਘਰ ਨਹੀਂ ਛੱਡਣਾ ਚਾਹੁੰਦੇ, ਰੋ ਰਹੇ ਆ। ਤੇ ਜਿਹੜੇ ਪਸ਼ੂ ਡੰਗਰ ਭੁੱਖੇ ਮਰ ਰਹੇ ਆ। ਤੇ ਆਪਾਂ ਬਈ ਧੰਨਵਾਦ ਉਹਨਾਂ ਦਾ ਕਰ ਦਈਏ ਜਿਹੜੇ ਸਾਡੇ ਪੰਜਾਬ ਦੇ ਮੂਹਰੇ ਲੱਗ ਕੇ ਜੋ ਵੀ ਸਾਡੇ ਵਿੱਚ ਸਾਡੇ ਵਰਗੇ ਵੀ ਲੋਕ ਆ ਤੇ ਵਿੱਚ ਜੋ ਆਪਣੇ ਆਪਣੇ ਬੰਨਿਓ ਜੋ ਵੀ ਸੇਵਾ ਨਿਭਾ ਰਹੇ ਆ ਲੋਕ, ਬਈ ਆਪਾਂ ਉਹਨਾਂ ਦਾ ਧੰਨਵਾਦ ਕਰ ਦਈਏ ਵੀ ਉਹਨਾਂ ਦਾ ਬਹੁਤ ਧੰਨਵਾਦ ਹੈ ਬਈ। ਸਾਡਾ ਪੰਜਾਬ ਜੇ ਇਹ ਸਿਆਸਤਾਂ, ਜੇ ਜਿਹੜੇ ਇਹ ਸਰਕਾਰਾਂ ਜਾਂ ਇਹ ਚਾਹੁੰਦੀਆਂ ਵੀ ਇਹ ਪੰਜਾਬ ਮਰ ਜੂਗਾ, ਤਾਂ ਪੰਜਾਬ ਮਰਨ ਵਾਲਾ ਨਹੀਂ ਹੈਗਾ। ਪੰਜਾਬ ਹਰ ਵਕਤ ਜਿੰਦਾਬਾਦ ਰਹੂਗਾ ਤੇ ਜਿੰਦਾਬਾਦ ਹੈ। ਤੇ ਸਾਡੇ ਜਿਹੜੇ ਪੰਜਾਬ ਦੇ ਲੋਕ ਆ, ਤੁਸੀਂ ਦੇਖ ਰਹੇ ਆ ਸੜਕਾਂ ਤੇ ਨੌਜਵਾਨੀ ਵਿੱਚ ਕੁਝ ਕੁ ਖਬਰਾਂ ਪਹਿਲਾਂ ਵੀ ਆਉਂਦੀਆਂ ਸੀ। ਆਪਾਂ ਇਹ ਨਹੀਂ ਕਹਿੰਦੇ ਪੰਜਾਬ ਨਸ਼ੇ ਨਾਲ ਜ਼ਰੂਰ ਜੂਝ ਰਿਹਾ ਤੇ ਪਰ ਜਿਹੜੇ ਅੱਜ ਸੜਕਾਂ ਤੇ ਉਤਰੇ ਆ ਤਾਂ ਹੁਣ ਉਹ ਪੰਜਾਬੀਆਂ ਨੂੰ ਦੇਖੋ ਬਈ, ਇੱਥੇ ਆਪਣਾ ਸਾਰਿਆਂ ਨੂੰ ਦਿਲੋਂ ਸਲੂਟ ਆ, ਜਿਹੜੇ ਕਿ ਟਰਾਲੀਆਂ ਭਰ ਭਰ, ਟਰੱਕ ਭਰ ਭਰ, ਤਰਪਾਲਾਂ ਪਾ ਕੇ ਹਲੇ ਤੱਕ ਪਾਣੀ ਦੇ ਨਾਲ ਆਪਣਾ ਇੱਕ ਸਿੱਧਾ ਮੁਕਾਬਲਾ, ਜਿਵੇਂ ਹਰ ਵਾਰ ਜਦੋਂ ਹੜ੍ਹ ਆਉਂਦੇ ਆ ਤੇ ਸਾਹਮਣਾ ਕਰਦੇ ਆ। ਇਹ ਜਿੰਨੇ ਵੀ ਨੁਕਸਾਨ ਹੁੰਦੇ ਆ, ਲੋਕਾਂ ਨੂੰ ਲੰਗਰ ਪਹੁੰਚਾਉਣਾ, ਨੀ ਨੀਰਾ ਚਾਰਾ ਪਹੁੰਚਾਉਣਾ ਡੰਗਰਾਂ ਵਾਸਤੇ, ਤੇ ਜਿਹੜੇ ਕੋਠਿਆਂ ਦੇ ਉੱਤੇ ਛੋਟੇ ਛੋਟੇ ਬੱਚੇ ਚਾਰ ਚਾਰ ਦਿਨਾਂ ਤੋਂ ਭੁੱਖੇ ਬੈਠੇ ਆ, ਬਜ਼ੁਰਗ ਕਈ ਛੱਤਾਂ ਦੇ ਥੱਲੇ ਹੀ ਆ ਗਏ ਆ। ਤੁਹਾਨੂੰ ਹੁਣ ਉਹ ਖਬਰਾਂ ਵੀ ਉਹ ਵੀ ਦਿਖਾਉਣਾ ਮੈਂ ਤੁਹਾਨੂੰ, ਦੋ ਵੀਡੀਓ ਦਿਖਾਊਂ। ਇੱਕ ਦਾ ਵਿਚਾਰੇ ਦਾ ਘਰ ਹੀ ਢਹਿ ਗਿਆ, ਘਰ ਛੱਡ ਕੇ ਨਹੀਂ ਜਾਣਾ ਚਾਹੁੰਦੇ ਜਿਹੜੇ, ਤੇ ਵੀ ਜਦੋਂ ਪਾਣੀ ਪੰਜ ਪੰਜ ਛੇ ਛੇ ਫੁੱਟ ਖੜ੍ਹ ਜਾਂਦਾ ਤਾਂ ਫਿਰ ਉੱਥੇ ਬਈ ਘਰ ਡਿੱਗੂਗੀ, ਜਦੋਂ ਨਿਉਆਂ 'ਚ ਹੀ ਪਾਣੀ ਵੜ ਗਿਆ। ਤੇ ਪਰ ਹੁਣ ਜਿਹੜੇ ਆਪਾਂ ਗੱਲ ਕਰੀਏ, ਪੰਜਾਹ ਹਜ਼ਾਰ ਤੋਂ ਵੱਧ ਲੋਕ ਕੋਠਿਆਂ ਤੇ ਬੈਠੇ ਆ, ਸੈਂਕੜੇ ਪਾਣੀ ਦੇ ਵਿੱਚ ਰੁੜ ਗਏ ਆ ਤੇ ਸੈਂਕੜੇ ਘਰਾਂ ਦੇ ਘਰ ਤਬਾਹ ਹੋ ਰਹੇ ਆ। ਤੇ ਹੁਣ ਆਪਾਂ ਇੱਕ ਆਪਾਂ ਤੁਹਾਨੂੰ ਪਹਿਲਾਂ ਖਬਰ ਸੁਣਾ ਦਿਖਾ ਦਾਂ ਮੈਂ, ਜਿਹੜੀ ਇੱਕ ਬਜ਼ੁਰਗ ਤੇ ਇੱਕ ਘਰ ਢਹਿ ਜਾਂਦਾ ਤੇ ਥੱਲੇ ਨੱਪੇ ਜਾਂਦੇ ਆ। ਤੇ ਬਾਅਦ ਦੇ ਵਿੱਚ ਇੱਕ ਹੋਰ ਦਿਖਾਉਣੇ ਆ, ਜਿਹੜੇ ਆਪਾਂ ਕਹਿ ਦਈਏ ਸਾਡੇ ਪੰਜਾਬੀ, ਆਪਾਂ ਅਪੀਲ ਇਹ ਵੀ ਕਰ ਦਈਏ ਬਾਈ ਵੀ ਜਦੋਂ ਕਦੋਂ ਕਿਤੇ ਪਾਣੀ ਪਹੁੰਚਦਾ ਹੈਗਾ ਤਾਂ ਉੱਥੋਂ ਬੱਚਿਆਂ ਨੂੰ ਜ਼ਰੂਰ ਕੱਢ ਲਿਆ ਕਰੋ। ਇਹ ਨਾ ਦੇਖਿਆ ਕਰੋ ਵੀ ਪਾਣੀ ਵੱਧ ਵੀ ਸਕਦਾ ਮਗਰੋਂ, ਵੀ ਬਾਅਦ ਦੇ ਵਿੱਚ ਨੁਕਸਾਨ ਵੱਡਾ ਹੋ ਜਾਂਦਾ, ਬਹੁਤ ਮੁਸ਼ਕਲ ਹੋ ਜਾਂਦਾ। ਹੁਣ ਤੁਹਾਨੂੰ ਇੱਕ ਵੀਡੀਓ ਦਿਖਾਉਣਾ, ਇੱਕ ਜਿਹੜੀ ਕਿ ਮਾਤਾ, ਇੱਕ ਬਜ਼ੁਰਗ, ਉਹ ਛੱਤ ਦੇ ਥੱਲੇ ਹੀ ਨੱਪੀ ਗਈ ਆ। ਤੇ ਇੱਕ ਹੋਰ ਆ ਜਿਹੜਾ ਕਿ ਸਾਡਾ ਪੰਜਾਬੀ ਭਰਾ ਤੇ ਉਹ ਰੋ ਰਿਹਾ ਗਾ, ਕਿਉਂਕਿ ਜੇ ਗੱਲ ਹੁਣ ਕਰੀਏ, ਪਹਿਲਾਂ ਆਪਣਾ ਮੌਕਾ ਸੰਭਾਲ ਲਿਆ ਕਰੋ, ਬੱਚਿਆਂ ਨੂੰ ਬਾਹਰ ਕੱਢ ਲਿਆ ਕਰੋ, ਆਪ ਵੀ ਨਿਕਲ ਜਾਇਆ ਕਰੋ, ਘਰ ਤਾਂ ਆਪਾਂ ਨੂੰ ਬਾਅਦ ਦੇ ਵਿੱਚ ਬਣ ਜਾਣਗੇ। ਜਿਹੜੀਆਂ ਜਾਨਾਂ ਇਹ ਬਹੁਤ ਕੀਮਤੀ ਆ। ਤੇ ਹੁਣ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ, ਚੈਨਲ ਤੇ ਬਣੇ ਰਹੋ, ਜੋ ਇੱਕ ਮਾਤਾ ਹੜ੍ਹ ਆਉਣ ਕਾਰਨ ਘਰ ਦੇ ਇੱਕ ਆਪਾਂ ਕਹਿ ਦਈਏ ਵੀ ਛੱਤਾਂ ਡਿੱਗਣ ਕਾਰਨ ਤੇ ਥੱਲੇ ਨੱਪੇ ਗਏ। ਹੁਣ ਆਪਾਂ ਵੀਡੀਓ ਦਿਖਾ ਦਈਏ ਪਹਿਲਾਂ ਤੁਹਾਨੂੰ, ਪਹਿਲਾਂ ਉਹ ਮਾਤਾ ਦੀ ਦਿਖਾਉਣੇ ਆ, ਫਿਰ ਇੱਕ ਹੋਰ ਦਿਖਾਉਣੇ ਆ।
ਆ ਵੇਖ ਜੀ, ਬੰਦੇ ਥੱਲੇ ਆ ਗਏ। ਆ ਵੇਖ ਜੀ, ਬੰਦੇ ਥੱਲੇ ਆ ਗਏ।
ਇਹ ਬਜ਼ੁਰਗ ਮਾਤਾ ਗੀ ਤੇ ਜਿਹੜਾ ਕਿ ਬਈ ਪਾਣੀ ਆਉਣ ਦੇ ਕਾਰਨ ਤੇ ਘਰ ਡਿੱਗ ਜਾਂਦਾ, ਛੱਤ ਡਿੱਗ ਜਾਂਦੀ ਤੇ ਥੱਲੇ ਨੱਪੇ ਜਾਂਦੇ। ਤੇ ਇਹੀ ਅਪੀਲ ਆਪਾਂ ਪੰਜਾਬੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਕਰ ਦਈਏ ਵੀ ਜਿਹੜੇ ਕਿ ਛੋਟੇ ਛੋਟੇ ਬੱਚੇ ਆ, ਇਹਨਾਂ ਨੂੰ ਜ਼ਰੂਰ ਬਾਹਰ ਕੱਢ ਲਿਆ ਕਰੋ। ਜੋ ਬਜ਼ੁਰਗ ਮਾਤਾ ਬਈ ਇਹ ਨਾ ਦੇਖਿਆ ਕਰੋ ਪਾਣੀ ਕਦੋਂ ਵੱਧ ਵੀ ਸਕਦਾ। ਤੇ ਵੈਸੇ ਹੁਣ ਜੇ ਗੱਲ ਕਰੀਏ ਹੜ੍ਹ ਜੱਕੀ ਜਿਹੜੀ ਜਿਹੜੀ ਜਗ੍ਹਾ ਤੇ ਆਏ ਆ, ਨੁਕਸਾਨ ਹਰ ਵਾਰ ਆਉਂਦਾ ਹੀ ਆਇਆ, ਤੇ ਪਰ ਇਹ ਸਿਆਸਤਾਂ ਦਾ ਕੰਮ ਹੈ। ਇਹ ਇਹ ਕੁਦਰਤੀ ਹੜ੍ਹ ਨਹੀਂ, ਮੀਂਹ ਦੇ ਪਾਣੀ ਨੂੰ ਆਪਾਂ ਕੁਦਰਤੀ ਹੜ੍ਹ ਕਹਿ ਸਕਦੇ ਹਾਂ, ਉਹ ਇੰਨਾ ਨੁਕਸਾਨ ਨਹੀਂ ਕਰਦਾ ਜਿਹੜਾ ਰਾਵੀ ਨਦੀ ਨੇ, ਸਤਲੁਜ ਦਰਿਆ ਇਹਨਾਂ ਨੇ ਕੀਤੀ ਹੈ। ਤੇ ਹੁਣ ਇੱਕ ਵੀਡੀਓ ਹੋਰ ਦਿਖਾ ਦਈਏ, ਜਿਹੜੇ ਕਿ ਇੱਕ ਪੰਜਾਬੀ ਭਰਾ ਦਾ ਆਪਣੇ ਘਰ ਢਹਿ ਜਾਂਦਾ ਤੇ ਉਹ ਰੋ ਰਿਹਾ ਹੁਣ, ਤੇ ਇੱਕ ਉਹ ਵੀ ਖਬਰ ਤੁਹਾਨੂੰ ਦਿਖਾ ਦਈਏ ਮਾੜਾ ਜਿਹਾ, ਚੈਨਲ ਤੇ ਬਣੇ ਰਹੋ। ਇਹ ਬਈ ਸਾਡੇ ਪੰਜਾਬ ਦੇ ਜਿਹੜੇ ਕਿ ਜੋ ਜਿੰਨੇ ਵੀ ਸੇਵਾਦਾਰ ਉੱਥੇ ਪਹੁੰਚਦੇ ਆ ਤੇ ਪਰ ਨਾਲ ਹੌਸਲਾ ਦਿੰਦੇ ਆ, ਆਪਾਂ ਇਹਨਾਂ ਦਾ ਬਹੁਤ ਧੰਨਵਾਦ ਕਰ ਦਈਏ। ਤੇ ਪਰ ਲੇਕਿਨ ਜਿਹੜਾ ਸਾਡੇ ਪੰਜਾਬ ਦੇ ਵਿੱਚ ਹਰ ਵਾਰ ਜਦੋਂ ਹੜ੍ਹ ਆਉਂਦੇ ਆ ਤੇ ਸਾਡੇ ਪੰਜਾਬੀ ਸਾਹਮਣਾ ਕਰਦੇ, ਤੇ ਪਰ ਇਹਨੂੰ ਕੁਝ ਹੁਣ ਲੋਕਾਂ ਨੂੰ ਇਹ ਲੱਗਦਾ ਵੀ ਇਹ ਕੁਦਰਤੀ ਹੜ੍ਹ, ਕੁਦਰਤੀ ਹੜ੍ਹ ਹੁੜ੍ਹ ਨਹੀਂ ਹੈਗੇ, ਇਹ ਤਾਂ ਸਿਆਸਤੀ ਹੜ੍ਹ ਹੈਗੇ, ਸਿਆਸਤਾਂ ਦੇ ਕੰਮ ਆ ਸਿਰਫ। ਤੇ ਪਰ ਇਹ ਹੁਣ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਜਿੱਥੇ ਕਿਤੇ ਹੁਣ ਜੇ ਗੱਲ ਕਰੀਏ ਸਾਡੇ ਜਿਹੜਾ ਸੀ ਐਮ ਭਗਵੰਤ ਮਾਨ, ਪਹਿਲਾਂ ਜਦੋਂ ਹੜ੍ਹ ਆਉਂਦੇ ਆ ਉਦੋਂ ਇਹ ਘੁੰਮਣ ਵਗ ਜਾਂਦਾ, ਉੱਥੇ ਇਡਲੀ ਡੋਸੇ ਖਾਂਦਾ ਗਾ ਜਿਹੜਾ ਕਿ, ਤੇ ਬਾਅਦ ਦੇ ਵਿੱਚ ਜਦੋਂ ਇਹਨੂੰ ਲਾਹਨਤਾਂ ਪੈਂਦੀਆਂ ਵੀਡੀਓ ਦੇਖਦਾ, ਤੇ ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਆ ਕੇ ਕਹਿੰਦਾ ਵੀ ਮੈਂ ਆਪਣੇ ਹੈਲੀਕਾਪਟਰ ਛੱਡ ਕੇ ਜਾਂਦਾ। ਪਰ ਹਾਂ, ਸਾਡੇ ਇੱਥੇ ਆਪਾਂ ਕਹਿ ਸਕਦੇ ਸਾਡੇ ਆਰਮੀ ਦੇ ਨੌਜਵਾਨਾਂ ਨੂੰ ਦਿਲੋਂ ਸਲੂਟ ਆ ਬਈ, ਤੇ ਸਾਡੇ ਜਿਹੜੇ ਆਮ ਲੋਕ ਸੇਵਾਦਾਰ ਸਾਰਿਆਂ ਨੂੰ ਆਪਣਾ ਦਿਲੋਂ ਸਲੂਟ ਆ, ਕਿਉਂਕਿ ਜਿਹੜੇ ਰਲ ਮਿਲ ਕੇ ਸਾਡੇ ਪੰਜਾਬ ਦੇ ਹਰ ਵਕਤ ਨਾਲ ਖੜ੍ਹਦੇ ਆ ਮੁਸੀਬਤ ਦੀ ਘੜੀ ਦੇ ਵਿੱਚ, ਖਾਸ ਕਰਕੇ ਆਪਾਂ ਉਹਨਾਂ ਦਾ ਧੰਨਵਾਦ ਕਰ ਦਈਏ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।